ਨਾਲ। ਰੱਖੋ ਭਾਈ।
ਸ਼ਹੀਦਾਂ ਨੂੰ ਨਮਨ ਕਰਨ ਆਏ ਆ। ਪੰਜਾਬ ਦੇ ਵਿੱਚ ਸੁਖਦੇਵ, ਭਗਤ ਸਿੰਘ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦੀ ਦਵਾਈ ਸੀ, ਅੱਜ ਸਾਨੂੰ ਉਹਨਾਂ ਦੀ ਸੋਚ ਤੇ ਚੱਲਣਾ ਚਾਹੀਦਾ ਹੈ। ਹਮੇਸ਼ਾ ਇਹ ਜਿਹੜੀ ਸ਼ਖਸੀਅਤ ਹੈ, ਇਹਨੂੰ ਯਾਦ ਰੱਖਣਾ ਚਾਹੀਦਾ ਹੈ, ਤਾਂ ਹੀ ਅਸੀਂ ਜ਼ਿੰਦਗੀ ਵਿੱਚ ਕਾਮਯਾਬ ਹੋ ਸਕਦੇ ਹਾਂ। ਅੱਜ ਜੇ ਅਸੀਂ ਸੁੱਖ ਦਾ ਸਾਹ ਲੈ ਰਹੇ ਹਾਂ, ਆਜ਼ਾਦੀ ਮਾਣ ਰਹੇ ਹਾਂ, ਉਹਦਾ ਜਿਹੜਾ ਕਾਰਨ ਹੈ ਉਹ ਸਾਡੇ ਸ਼ਹੀਦ ਹੈ। ਇਹਨਾਂ ਦੇ ਦੱਸੇ ਹੋਏ ਰਾਹ ਤੇ ਚੱਲਣਾ ਚਾਹੀਦਾ ਹੈ। ਨਸ਼ਿਆਂ ਦਾ ਵਿਰੋਧ ਕਰਨਾ ਚਾਹੀਦਾ ਹੈ। ਸਾਡੀ ਸਰਕਾਰਾਂ ਨੂੰ ਵੀ ਖਿਆਲ ਕਰਨਾ ਚਾਹੀਦਾ ਵੈ, ਸੁਧਾਰ ਕਰਨਾ ਚਾਹੀਦਾ ਵੈ, ਜਿਹਦੇ ਨਾਲ ਜਿਹੜੀ ਸਾਡੀ ਜਵਾਨੀ ਹੈ ਬਾਹਰ ਦੇ ਦੇਸ਼ਾਂ ਵਿੱਚ ਨਾ ਜਾਵੇ, ਇੱਥੇ ਹੀ ਉਹ ਖੇਤੀਬਾੜੀ ਜਾਂ ਹੋਰ ਕੰਮ ਕਰਨ। ਸਾਡੀ ਸਰਕਾਰਾਂ ਨੂੰ ਵੀ ਸਹੂਲਤਾਂ ਦੇਣੀਆਂ ਚਾਹੀਦੀਆਂ। ਇੰਨਾ ਕਹਿੰਦਾ ਹੋਇਆ ਮੈਂ ਕਹਾਂਗਾ, ਸ਼ਹੀਦਾਂ ਦੇ ਜਿਹੜੇ ਵੀ ਦੱਸੇ ਹੋਏ ਰਾਹ ਵਾ, ਉਹਨਾਂ ਤੇ ਚੱਲਣਾ ਚਾਹੀਦਾ।
ਹਾਂ ਬਾਈ ਜੀ, ਕੀ ਕਹਿਣਾ ਚਾਹੋਗੇ?
ਅੱਜ ਜੋ ਸ਼ਹੀਦਾਂ ਦਾ ਸ਼ਹੀਦਾਂ ਨੂੰ ਅਸੀਂ ਨਮਨ ਕਰਨ ਆਏ ਹਾਂ, ਸ਼ਹੀਦ ਇੱਕ ਸੋਚ ਹੈ। ਹਰ ਇਸ ਦੇਸ਼ ਦੇ ਨਾਗਰਿਕਾਂ ਨੂੰ ਇਸ ਸੋਚ ਤੇ ਚੱਲਣਾ ਚਾਹੀਦਾ। ਇਸ ਅਮਨ ਸ਼ਾਂਤੀ ਦੇ ਨਾਲ ਇੱਕ ਮੈਸੇਜ ਦੇਣਾ ਚਾਹੀਦਾ ਹੈ ਕਿ ਜੋ ਸ਼ਹੀਦਾਂ ਨੇ ਆਪਣੀ ਇਸ ਘੱਟ ਉਮਰ ਦੇ ਵਿੱਚ ਜੋ ਬਲੀਦਾਨ ਦਿੱਤਾ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ, ਜੋ ਉਹਨਾਂ ਦਾ ਯੋਗਦਾਨ ਹੈ, ਸਾਨੂੰ ਭੁੱਲਣਾ ਨਹੀਂ ਚਾਹੀਦਾ ਤੇ ਸਾਨੂੰ ਉਹਨਾਂ ਦੀ ਸੋਚ ਤੇ ਚੱਲਣਾ ਚਾਹੀਦਾ। ਸੋਚ ਤੇ ਚੱਲ ਕੇ ਇਹ ਮੈਸੇਜ ਦੇਣਾ ਚਾਹੀਦਾ ਕਿ ਦੇਸ਼ ਮੁਲਕ ਉਹਨਾਂ ਨੇ ਆਜ਼ਾਦ ਸ਼ਹੀਦਾਂ ਨੇ ਕਰਾਇਆ, ਤਾਂ ਕਿ ਉਹਨਾਂ ਨੂੰ ਵੀ ਅੱਛਾ ਲੱਗੇ, ਕਿ ਵੀ ਉਹਨਾਂ ਨੂੰ ਵੀ ਪਤਾ ਲੱਗੇ ਸਾਡਾ ਯੁਵਾ ਅੱਜ ਦੀ ਡੇਟ ਦੇ ਵਿੱਚ ਜੋ ਭਟਕ ਰਿਹਾ, ਕਿ ਉਹ ਸਹੀ ਇੱਕ ਰਸਤੇ ਤੇ ਚੱਲੇ। ਜਿਸ ਤਰ੍ਹਾਂ ਕਿ ਨਸ਼ੇ ਦੀ ਦਲਦਲ 'ਚ ਫਸ ਗਏ ਹੈ, ਸਮਾਜ ਵਿੱਚ ਇੰਨੀ ਬੁਰਾਈਆਂ ਨੇ। ਅਸੀਂ ਅੱਜ ਇੱਥੇ ਨਤਮਸਤਕ ਹੋਏ ਹਾਂ, ਪ੍ਰਣਾਮ ਕੀਤਾ ਸ਼ਹੀਦਾਂ ਨੂੰ ਤੇ ਇੱਕ ਪ੍ਰੇਰਨਾ ਲੈ ਕੇ ਚੱਲੇ ਹਾਂ ਔਰ ਸਾਰੇ ਯੁਵਾ ਇੱਥੋਂ ਪ੍ਰੇਰਨਾ ਲੈ ਕੇ ਜਾਣ ਕਿ ਸਮਾਜ ਦੀ ਜੋ ਬੁਰਾਈ ਹੈ, ਉਹ ਬੁਰਾਈ ਨੂੰ ਦੂਰ ਕਰਨ ਤੇ ਸਮਾਜ ਦੀ ਹਰ ਅੱਛਾਈ ਨੂੰ ਉਭਾਰ ਕੇ ਅੱਗੇ ਲੈ ਕੇ ਆਉਣ, ਉਹਨਾਂ ਦੀ ਸੋਚ ਤੇ ਚੱਲਣ। ਸ਼ਹੀਦਾਂ ਦੇ ਚਰਨਾਂ 'ਚ ਨਮਨ ਕਰਦੇ ਹੋਏ ਮੈਂ ਇੰਨਾ ਕੁ ਕਹਿੰਦਾ ਹੋਇਆ ਕਿ ਸ਼ਹੀਦ ਅਮਰ ਰਹੇ।